ਅਸੀਂ ਬੇਸਿਕਲੀ ਸ਼ੇਕੋਪੁਰਾ ਆਏ ਹੋਏ ਨੇ ਇੱਥੇ ਅਸੀਂ ਕਸੋ ਆਪਰੇਸ਼ਨ ਕਰ ਰਹੇ ਨੇ ਇਸ ਤੋਂ ਇਲਾਵਾ ਜਿਹੜਾ ਗਾਂਧੀ ਕੈਂਪ ਬਟਾਲੇ 'ਚ ਹੈਗਾ ਇੱਕ ਡਰਗ ਹੌਟਸਪੌਟ ਉਹ ਵੀ ਮੰਨਿਆ ਜਾਂਦਾ ਹੈ ਉੱਥੇ ਵੀ ਸ਼ਾਰਟ ਕਰ ਰਹੇ ਨੇ ਸ਼ਾਰਟ ਕਰਕੇ ਭੇਜਦੇ ਤਾਂ ਕਾਫੀ ਸੁਧਾਰ ਹੈਗਾ ਇਹ ਸਾਡਾ ਵੀ ਇੱਕ ਇੱਕ ਕੋਸ਼ਿਸ਼ ਹੈ ਕਿ ਸੀਨੀਅਰ ਆਫਸਰਸ ਆਪ ਆ ਕੇ ਇੱਥਾ ਜਿਹੜੇ ਐਕਚੁਅਲੀ ਗਰਾਊਂਡ ਤੇ ਜਿਹੜੀ ਲੁੱਕ ਹੈ ਉਹਨਾਂ ਦੇ ਨਾਲ ਅਸੀਂ ਇੰਟਰੈਕਸ਼ਨ ਕਰਦੇ ਹਾਂ ਕਿ ਅਸਲ ਦੇ ਵਿੱਚ ਕਿੰਨਾ ਫਰਕ ਪੈ ਗਿਆ ਉਹ ਸਾਨੂੰ ਜੈਨੂਇਨ ਔਨਸਟ ਫੀਡਬੈਕ ਲੋਕਾਂ ਵੱਲੋਂ ਆਉਂਦਾ ਹੈ ਤਾਂ ਉਹ ਇੱਕ ਸਾਡਾ ਇਨੀਸ਼ੀਏਟਿਵ ਹੈ ਸਾਡੀ ਇੱਕ ਪਹਿਲ ਹੈ ਬਾਕੀ ਜਿਹੜੇ ਲੋਕੀ ਕੰਮ ਕਰਦੇ ਹਨ ਉਹਨਾਂ ਲਈ ਇੱਕ ਡਟਰਨਸ ਹੁੰਦਾ ਹੈ ਕਿ ਪੁਲਿਸ ਦੀ ਨਿਗਾਹ ਹੈ ਤਾਂ ਨਾਲ ਦੇ ਨਾਲ ਇੱਕ ਕੰਫੀਡੈਂਸ ਬਿਲਡਿੰਗ ਮੇਜਰ ਵੀ ਹੈ ਸਾਡਾ ਇਹ ਸਰ ਤਾਂ ਇੱਥੇ ਅਸੀਂ ਹੁਣ ਥੋੜਾ ਜ਼ਿਆਦਾ ਫੋਕਸ ਕਰ ਰਹੇ ਨੇ ਇੱਥੇ ਵੀ ਕਾਫੀ ਸੁਧਾਰ ਹੋਇਆ ਹੈ ਇਟ ਇਜ਼ ਮੱਚ ਬੈਟਰ ਨਾਊ ਜਿਹੜਾ ਪਬਲਿਕ ਦੇ ਨਾਲ ਸਾਡੀ ਗੱਲ ਵੀ ਹੁੰਦੀ ਹੈ ਤਾਂ ਉਹ ਉਸ ਤਰ੍ਹਾਂ ਦਾ ਫੀਡਬੈਕ ਆ ਰਿਹਾ ਸੀਗਾ ਤਾਂ ਥੋੜਾ ਬਹੁਤ ਜਿਹੜਾ ਵੀ ਹੁੰਦਾ ਹੈ ਤਾਂ ਉਹਨੂੰ ਟੋਟਲੀ ਐਲੀਮੀਨੇਟ ਕਰਨ ਲਈ ਇਸ ਫੇਸ ਇਥੇ ਕਸ ਕਰ। ਕਿਉਂਕਿ ਜਿਹੜੇ ਪ੍ਰੋਵੀਜ਼ਨਸ ਐ ਐਂਡੀਪੀਐਸ ਐਕਟ ਦੇ ਤਹਿਤ ਹੈ 68 ਐਫ ਦੇ ਵਿੱਚ ਅਸੀਂ ਜਿਹੜੇ ਨਸ਼ਾ ਤਸਕਰਾਂ ਕਮਰਸ਼ੀਅਲ ਕੁਆंटਿਟੀ ਵਾਲੇ ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਦੇ ਹੈ ਤਾਂ ਇਹਦੇ ਵਿੱਚ ਤਰੀਬਨ 110 ਜਿਹੜੇ ਕਸਕਰ ਹੈ ਉਹਨਾਂ ਦੀ ਅਸੀਂ ਪ੍ਰਾਪਰਟੀ ਫ੍ਰੀਜ਼ ਕਰ ਚੁੱਕੇ ਨੇ ਜਦੀ ਮਾਲੀਅਤ ਤਰੀਬਨ 35 ਕਰੋੜ ਦੀ ਹੈਗੀ ਤਾਂ ਹਜੇ ਵੀ ਕਾਫੀ ਸਾਰੇ ਸਾਡੇ ਪ੍ਰੋਪੋਜ਼ਲਸ ਹੈ ਇਨ ਪਾਈਪਲਾਈਨ ਹੈ ਕਿਉਂਕਿ ਇਹਨਾਂ ਦਾ ਜਿਹੜਾ ਅਪਰੂਵਲ ਹੈ ਇਟ ਕਮਸ ਫਰਮ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਆਉਂਦਾ ਹੈ ਡਾਕੂਮੈਂਟੇਸ਼ਨ ਦੀ ਲੋਡ ਹੁੰਦੀ ਹੈ ਪ੍ਰੋਪਰ ਮਤਲਬ ਹਰ ਇੱਕ ਚੀਜ਼ ਦਾ ਉਹ ਡਾਕੂਮੈਂਟੇਸ਼ਨ ਐਂਡ ਸਬਸਟੈਂਸ਼ੀਏਟ ਹਰ ਇੱਕ ਚੀਜ਼ ਕਰਨੀ ਪੈਂਦੀ ਹੈ ਕਿਉਂਕਿ ਮਲਟੀ ਟਾਇਰ ਲੈਵਲ ਡਾਕੂਮੈਂਟੇਸ਼ਨ ਚੈੱਕ ਉਦੀ ਹੋ ਜਾਂਦੀ ਹੈ ਬਟ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ ਲੀਗਲ ਐਕਸਪਰਟ ਸਾਡੇ ਇਸ ਕੰਮ ਤੇ ਲਗੇ ਹੋਏ ਨੇ ਤਾਂ ਜਿਹੜਾ ਵੀ ਪ੍ਰੋਪੋਜ਼ਲ ਅਸੀਂ ਭੇਜਦੇ ਹਾਂ ਆਲਮੋਸਟ ਵੀ ਹੈ 100% ਸਕਸੈਸ ਰੇਟ ਇਨ ਦਸਾ ਕਈ ਵੀ ਫੀਡਬੈਕ ਸਾਨੂੰ ਕਾਫੀ ਚੰਗਾ ਆ ਰਿਹਾ ਹੈ ਲੋਕਾਂ ਵੱਲੋਂ ਅਸੀਂ ਵੀ ਇੰਟਰੈਕਟ ਕਰਦੇ ਹਾਂ ਲੋਕਾਂ ਨਾਲ ਉਹ ਜਦੋਂ ਜਦੋਂ ਪੰਜਾਬ ਸਰਕਾਰ ਦੀ ਮੁਹਿੰਮ ਸਟਾਰਟ ਹੋਈ ਹੈ ਉਸ ਤੋਂ ਬਾਅਦ देयर इज क्वाइट पॉजिटिव फीडबैक एंड इंपॉर्टेंटली ਲੋਕੀ ਹੁਣ ਜਿੱਥੇ ਹੁੰਦਾ ਵੀ ਹੈ ਦੇ ਕੰਮ ਫਾਰਵਰਡ ਤਾਂ ਉਹ ਰਿਪੋਰਟ ਕਰਦੇ ਹੈ ਤਾਂ ਉਸੇ ਤਰ੍ਹਾਂ ਦੀ ਜਿਵੇਂ ਸੇਖ ਪੰਜਾਬ ਪਲੇਟਫਾਰਮ ਵੀ ਹੈਗਾ ਉੱਚ तकरीबन 170 ਅਸੀਂ ਮੁਕਦਮੇ ਦਰਜ ਕਰ ਲਈ ਹੈਗੇ ਨੇ ਇਸ ਤੋਂ ਇਲਾਵਾ ਵੀ ਨਾ ਪੀਪਲ ਆਰ ਵੈਰੀ ਓਪਨ ਟੂ ਇਟ ਉਹ ਮੈਨੂੰ ਵੀ ਟਿਪਸ ਆਂਦੀਆਂ ਹੈ ਜਾਂ ਬਾਕੀ ਸੀਨੀਅਰ ਆਫਸਰਸ ਨੂੰ ਵੀ ਆਂਦੀਆਂ ਹੈ ਐਂਡ ਵੀ ਮੇਕ ਸ਼ੋਰ ਕਿ ਜਿੱਥੇ ਆ ਜਾਂਦੀ ਹੈ ਤਾਂ ਲੋਕਾਂ ਨੂੰ ਉਹ ਨਹੀਂ ਹੋਣਾ ਚਾਹੀਦਾ ਕਿ ਫਿਰ ਉਸ ਸਕ੍ਰਿਪਟ ਤੇ ਕੋਈ ਅਸਰ ਨਹੀਂ ਹੋਇਆ ਵੀ ਮੇਕ ਸ਼ੋਰ ਟੂ ਟੇਕ ਐਕਸ਼ਨ ਔਨ ਦੈਟ